ਲਓ ਜੀ, ਚੱਲ ਪਏ ਜੀ ਅਸੀਂ। ਦੇਖੋ, ਵਲੌਗਿੰਗ ਜਦੋਂ ਅਸੀਂ ਕਰਦੇ ਹਾਂ ਨਾ ਜੀ, ਪਿੰਡਾਂ ਦੇ ਵਿੱਚੋਂ ਹੋ ਕੇ ਲੰਘਦੇ ਹਾਂ ਜੀ ਔਰ ਆਪਣੇ ਪਿੰਡ ਨੂੰ ਵੇਖ ਕੇ ਬਹੁਤ ਲੋਕ ਖੁਸ਼ ਹੁੰਦੇ ਨੇ ਜੀ। ਆਹ ਦੇਖੋ ਜੀ, ਸ਼ਾਮ ਦਾ ਸਮਾਂ ਤੇ ਆਹ ਡੰਗਰ ਵੱਛੇ ਜਿਹੜੇ ਆ ਰਹੇ ਨੇ ਜੀ। ਜਰੂਰ ਕਰਿਓ ਕਮੈਂਟ। ਇਸ ਏਰੀਏ ਦੇ ਵਿੱਚ ਆਹ ਦੇਖੋ, ਪਸ਼ੂ ਪਾਲਕ ਨੇ ਸੜਕਾਂ ਦੇ ਉੱਤੇ ਲੈ ਕੇ ਜਾਂਦੇ ਨੇ ਨਾ ਪਸ਼ੂ ਜੀ। ਸਰਕਾਰ ਨੇ ਹਾਲਾਂਕਿ ਨਿਯਮ ਵੀ ਬਣਾਇਆ ਹੈ, ਪਰ ਇਹਨਾਂ ਲਈ ਵੀ ਬੜੀ ਮੁਸ਼ਕਲ ਹੈ ਕਿ ਆਪਣੇ ਪਸ਼ੂਆਂ ਨੂੰ ਕਿੱਦਾਂ ਲੈ ਕੇ ਜਾਣ ਇੱਕ ਥਾਂ ਤੋਂ ਦੂਜੀ ਥਾਂ ਤੱਕ ਜੀ। ਜਰੂਰ ਕਰਿਓ ਜੀ ਕਮੈਂਟ। ਪਿੰਡਾਂ ਨਾਲ ਜੁੜਿਆ ਹੋਇਆ ਮਸਲਾ ਹੈ, ਪੰਜਾਬ ਨਾਲ ਜੁੜਿਆ ਹੋਇਆ ਮਸਲਾ ਹੈ ਜੀ। ਲਓ ਜੀ, ਅਸੀਂ ਲੰਘਦੇ ਜਾ ਰਹੇ ਹਾਂ ਹੁਣ। ਇਹ ਬੜਾ ਮਸ਼ਹੂਰ ਬਾਜ਼ਾਰ ਹੈ ਜੀ ਔਰ ਪਿੰਡ ਦਾ ਨਾਂ ਤੁਸੀਂ ਦੱਸਣਾ ਹੈ, ਕਮੈਂਟ ਕਰਕੇ ਦੱਸਣਾ ਹੈ ਔਰ ਜਰੂਰ ਬਾਰ-ਬਾਰ ਕਹਿ ਰਹੇ ਹਾਂ, ਆਪਣੀ ਹਾਜ਼ਰੀ ਜਰੂਰ ਲਵਾਇਓ ਕਿ ਤੁਸੀਂ ਇਹ ਵਲੌਗ ਕਿੱਥੋਂ ਦੇਖ ਰਹੇ ਹੋ ਜੀ। ਹਾਂ, ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ ਤਾਂ ਕਿਸ ਵਲੌਗ ਨੂੰ ਦੇਖ ਕੇ ਸਾਡੇ ਚੈਨਲ ਦੇ ਨਾਲ ਜੁੜੇ ਹੋ ਜੀ। ਪਿੰਡਾਂ ਨੂੰ ਕਵਰ ਕਰਦੇ ਆ, ਰੋਪੜ ਜ਼ਿਲ੍ਹੇ ਦੇ ਪੁਆਧ ਦੇ ਪਿੰਡ ਜਿਹੜੇ ਮੈਕਸੀਮਮ ਕਵਰ ਕਰਦੇ ਆ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਆ ਜੀ। ਅੱਜ ਅਸੀਂ ਕਿਸੇ ਖਾਸ ਬਜ਼ੁਰਗ ਮਾਤਾ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਤੇ ਰਸਤੇ 'ਚ ਸੋਚਿਆ ਕਿ ਆ ਪਿੰਡ ਦਿਖਾ ਦਈਏ ਤੇ ਨਾਲੇ ਥੋੜਾ ਜਿਹਾ ਸਵਾਲ ਵੀ ਪਾ ਦਈਏ। ਜਿਹੜੇ ਕੈਨੇਡਾ 'ਚ ਬੈਠੇ ਆ, ਅਮਰੀਕਾ 'ਚ ਬੈਠੇ ਆ ਔਰ ਆਸਟ੍ਰੇਲੀਆ 'ਚ ਬੈਠੇ ਆ, ਨਿਊਜ਼ੀਲੈਂਡ 'ਚ ਬੈਠੇ ਆ, ਦੁਨੀਆ ਦੇ ਕਿਸੇ ਖਿੱਤੇ 'ਚ ਵੀ ਬੈਠੇ ਆ, ਆਪਣੇ ਇਲਾਕੇ ਨੂੰ ਦੇਖ ਕੇ ਖੁਸ਼ ਹੁੰਦੇ ਨੇ ਜੀ। ਮੇਰੇ ਨਾਲ ਮੇਰਾ ਛੋਟਾ ਵੀਰ ਰਾਜੇਸ਼ ਚੋਪੜਾ ਹੈ। ਕਿਉਂ ਜੀ, ਖੁਸ਼ ਹੁੰਦੇ ਨੇ ਜੀ?
ਬਿਲਕੁਲ ਜੀ, ਬਿਲਕੁਲ।
ਹਾਂ।
ਆਪਣਾ ਇਲਾਕਾ, ਆਪਣੀ ਜਨਮ ਭੂਮੀ, ਆਪਣਾ ਪਿੰਡ, ਆਪਣਾ ਕਸਬਾ, ਆਪਣਾ ਸ਼ਹਿਰ ਸਭ ਤੋਂ ਪਿਆਰਾ ਹੁੰਦਾ ਜੀ, ਅਜ਼ੀਜ਼ ਹੁੰਦਾ, ਦਿਲ ਦੇ ਬਹੁਤ ਨੇੜੇ ਹੁੰਦਾ।
ਹੂੰ ਜੀ ਹੂੰ ਲਓ ਜੀ, ਇਸੇ ਕਰਕੇ ਅਸੀਂ ਦਿਖਾ ਰਹੇ ਹਾਂ ਸੜਕ ਤੋਂ ਜਾਂਦੇ ਹੋਏ ਜੀ। ਜਦੋਂ ਅਸੀਂ ਕਿਸੇ ਸਮੇਂ ਚੰਡੀਗੜ੍ਹ ਜਾਂਦੇ ਹੁੰਦੇ ਨਾ ਸੀ ਜੀ, ਰੋਪੜ ਤੋਂ ਚੰਡੀਗੜ੍ਹ, ਤਾਂ ਉਹ ਸਾਰਾ ਏਰੀਆ ਜਿਹੜਾ ਸੀ ਇਸ ਤਰ੍ਹਾਂ ਦਾ ਹੀ ਹੁੰਦਾ ਸੀ। ਸਾਰੀ ਸੜਕ ਚੰਡੀਗੜ੍ਹ ਤੱਕ ਇੱਦਾਂ ਦੀ ਚੱਲਦੀ ਹੁੰਦੀ ਸੀ। ਹੁਣ ਬਣ ਗਏ ਹਾਈਵੇ। ਤੁਸੀਂ ਇੱਕ ਪਿੱਛੇ ਜੇ ਵਲੌਗ ਪਾਇਆ, ਬੜਾ ਹਿੱਟ ਚੱਲ ਰਿਹਾ ਜੀ, ਲੋਕ ਦੇਖ ਰਹੇ ਆ ਵੀ ਹਾਈਵੇ ਬਣ ਗਏ, ਪਰ ਆਹ ਜਿਹੜੀਆਂ ਗੁਫਾਵਾਂ ਰੁੱਖਾਂ ਦੀਆਂ ਉਹ ਅਲੋਪ ਹੋ ਗਈਆਂ। ਠੀਕ ਹੈ, ਟਰਾਂਸਪੋਰਟੇਸ਼ਨ ਦੇ ਹਿਸਾਬ ਨਾਲ ਹਾਈਵੇ ਦਾ ਬਣਨਾ ਮੈਂ ਨਹੀਂ ਕਹਿ ਸਕਦਾ ਜ਼ਰੂਰੀ ਹੈ ਜਾਂ ਬਹੁਤ ਜ਼ਰੂਰੀ ਸੀ ਜਾਂ ਨਹੀਂ ਸੀ। ਪੰਜਾਬ ਦੇ ਵਿੱਚ ਹਾਈਵੇਜ਼ ਬਣ ਰਹੇ ਨੇ, ਲੋਕਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ ਔਰ ਖੇਤ ਖਤਮ ਹੋ ਰਹੇ ਨੇ। ਇਹ ਵੀ ਇੱਕ ਸੋਚਣ ਦਾ ਮੁੱਦਾ। ਤੁਸੀਂ ਇਸ ਗੱਲ ਦੇ ਉੱਤੇ ਵੀ ਜ਼ਰੂਰ ਕਮੈਂਟ ਕਰਿਓ ਜੀ ਕਿ ਪੰਜਾਬ ਦੇ ਵਿੱਚ ਜਿਹੜਾ ਹਾਈਵੇਜ਼ ਬਣ ਰਹੇ ਨੇ ਔਰ ਉਹਨਾਂ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਵੀ ਅਕਵਾਇਰ ਹੋ ਰਹੀਆਂ ਨੇ, ਕਿ ਖੇਤੀਯੋਗ ਭੂਮੀ ਵੀ ਖਤਮ ਹੋ ਰਹੀ ਹੈ। ਇਹ ਇੱਕ ਮਸਲਾ ਜਿਹਾ ਹੈ ਛੋਟਾ ਜਿਹਾ ਪੰਜਾਬ ਦਾ, ਛੋਟਾ ਨਹੀਂ ਵੱਡਾ ਮਸਲਾ ਹੈ। ਇਸ ਦੇ ਉੱਤੇ ਵੀ ਕਮੈਂਟ ਕਰਿਓ। ਤੇ ਆਹ ਦੇਖੋ ਜੀ, ਐਦਾਂ ਦੀਆਂ ਹੁੰਦੀਆਂ ਸੀ ਕਿਸੇ ਸਮੇਂ ਸੜਕਾਂ ਦੀ, ਐਦਾਂ ਦੀ ਹੁੰਦੀ ਸੀ ਨਾ ਜੀ।
ਹਾਂਜੀ, ਮੈਨੂੰ ਯਾਦ ਹੈ ਤੁਸੀਂ ਗੱਲ ਕਰੀ ਨਾ ਜੀ, ਰੋਪੜ ਤੋਂ ਚੰਡੀਗੜ੍ਹ ਜਾਂਦੇ ਹੁੰਦੇ ਸੀ ਤਾਂ ਬੱਸ ਦੇ ਵਿੱਚ ਨਾ ਬੈਠੇ ਬੈਠੇ, ਛੋਟਾ ਹੁੰਦਾ ਸੀ ਮੈਂ, ਤੇ ਬਾਹਰ ਦੇਖਦੇ ਸੀਗੇ।
ਹੂੰ ਜੀ।
ਸਰੋਤਿਆਂ ਨੂੰ ਵੀ ਯਾਦ ਆ ਜਾਏਗਾ ਆਪਣਾ ਬਚਪਨ। ਉਹ ਬਾਹਰ ਦੇਖਦੇ ਸੀ ਤੇ ਰੁੱਖ ਪਿੱਛੇ ਨੂੰ ਜਾਂਦੇ ਸੀ, ਬੱਸ ਅੱਗੇ ਨੂੰ ਜਾਂਦੀ ਸੀ।
ਹੂੰ
ਤਾਂ ਉਹ ਗਿਣਦੇ ਸੀ ਰੁੱਖਾਂ ਨੂੰ, ਕੋਸ਼ਿਸ਼ ਕਰਦੇ ਸੀ ਗਿਣਨ ਦੀ, ਕਿਹੜਾ ਕਿਹੜਾ ਕਰਦਾ ਸੀ ਇਸ ਤਰ੍ਹਾਂ ਕੋਸ਼ਿਸ਼।
ਹਾਂ। ਹੂੰ
ਉਹ ਦੱਸਿਓ ਜੀ ਜ਼ਰੂਰ, ਕਮੈਂਟ ਵਿੱਚ ਹਾਜ਼ਰੀ ਲਵਾਇਓ।
ਹੂੰ ਹੂੰ ਲਓ ਜੀ, ਜਰੂਰ ਕਰਿਓ ਜੀ ਕਮੈਂਟ ਜੀ। ਤੁਹਾਡੀ ਕਮੈਂਟਿੰਗ ਸਾਡੀ ਵਲੌਗਿੰਗ ਨੂੰ ਚਾਰ ਚੰਦ ਲਗਾ ਦਿੰਦੀ ਹੈ ਜੀ। ਤੁਹਾਡੇ ਕਮੈਂਟ ਬਹੁਤ ਜ਼ਰੂਰੀ ਹੈ। ਲਾਈਕ ਕਰ ਦਿਆ ਕਰੋ, ਆਪਣੇ ਸੱਜਣਾ ਮਿੱਤਰਾਂ ਤੱਕ, ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਸ਼ੇਅਰ ਵੀ ਕਰ ਦਿਆ ਕਰੋ ਜੀ। ਨਾਲ ਨਾਲ ਦੱਸੀ ਚੱਲੋ ਜਿਸ ਇਲਾਕੇ 'ਚ ਅਸੀਂ ਲੰਘ ਰਹੇ ਹਾਂ, ਇਸ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਣੇ ਜੀ ਤੁਸੀਂ ਜੀ। ਜ਼ਰੂਰ ਹਾਜ਼ਰੀ ਲਵਾ ਕੇ ਪਿੰਡਾਂ ਦੇ ਨਾਂ ਦੱਸਿਓ ਜੀ ਜਿੱਥੋਂ ਅਸੀਂ ਲੰਘ ਰਹੇ ਹਾਂ ਜੀ। ਆਹ ਦੇਖੋ ਜੀ, ਹੁਣ ਫੇਰ ਗੁਫਾ ਸ਼ੁਰੂ ਹੋ ਗਈ ਜੀ। ਹੈਂ, ਰੁੱਖਾਂ ਦੀ ਗੁਫਾ ਪੂਰੀ ਦੀ ਪੂਰੀ ਫੇਰ ਸ਼ੁਰੂ ਹੋ ਗਈ ਜੀ। ਨਾਲੇ ਤਾਂ ਦੇਖੋ ਪੰਜਾਬ ਦੇ ਵਿੱਚੋਂ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਕਿ ਤੁਹਾਡੇ ਏਰੀਆਜ਼ ਦੇ ਵਿੱਚ ਵੀ, ਕੀ ਤੁਹਾਡੇ ਖਿੱਤੇ ਦੇ ਵਿੱਚ ਵੀ, ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ, ਤੁਹਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਅਜਿਹਾ ਮਾਹੌਲ ਹੈ। ਕੋਈ ਬਚਪਨ ਦੀ ਯਾਦ ਹੋਵੇ ਤੁਹਾਡੀ, ਉਹ ਵੀ ਸ਼ੇਅਰ ਜ਼ਰੂਰ ਕਰਿਓ ਜੀ ਪਿੰਡਾਂ ਦੇ ਨਾਲ ਜੀ। ਮੈਂ ਇੱਕ ਯਾਦ ਸਾਂਝੀ ਕਰਦਾ ਕਿ ਸਾਡੇ ਨਾਨਕੇ ਹੈਬੋਵਾਲ ਜੀ, ਲੁਧਿਆਣੇ 'ਚ ਜੀ, ਔਰ ਉੱਥੋਂ ਜਦੋਂ ਸੜਕ ਜਾਂਦੀ ਸੀ ਬਿਲਕੁਲ ਐਦਾਂ ਦੀ ਹੀ ਸੜਕ ਜਾਂਦੀ ਸੀਗੀ ਜੀ, ਔਰ ਟਾਹਲੀਆਂ ਲੱਗੀਆਂ ਹੁੰਦੀਆਂ ਸੀ ਬਹੁਤ ਵੱਡੀਆਂ, ਬਹੁਤ ਜ਼ਿਆਦਾ ਟਾਹਲੀਆਂ ਲੱਗੀਆਂ ਹੁੰਦੀਆਂ ਸੀ, ਔਰ ਤਕਰੀਬਨ ਚਾਰ ਕਿਲੋਮੀਟਰ ਦਾ ਪੈਂਡਾ ਹੁੰਦਾ ਸੀ। ਉਹਨਾਂ ਟਾਹਲੀਆਂ ਦੇ ਥੱਲੇ ਸਾਡੇ ਮਾਤਾ ਜੀ ਸਾਨੂੰ ਰੈਸਟ ਵੀ ਕਰਾਉਂਦੇ ਸੀਗੇ, ਫਿਰ ਤੁਰ ਪੈਂਦੇ ਸੀ। ਕੋਈ ਗੱਡਾ ਗੁੱਡਾ, ਕੋਈ ਟਾਂਗਾ, ਕੋਈ ਰੇਹੜੀ ਜਾਂ ਕੋਈ ਚੀਜ਼ਾਂ ਨਹੀਂ ਸੀ ਮਿਲਦੀਆਂ ਜੀ। ਯਾਦ ਹੈ ਜੀ?
ਹੂੰ, ਬਿਲਕੁਲ ਜੀ।
ਤੇ ਨਾ ਹੀ ਕੋਈ ਕੋਈ ਮਤਲਬ ਕੋਈ ਸਾਧਨ ਹੁੰਦਾ ਸੀਗਾ ਉਦੋਂ। ਬੱਸਾਂ ਬੁੱਸਾਂ ਹੁੰਦੀਆਂ ਸੀਗੀਆਂ, ਟਾਮੀਆਂ ਟਾਮੀਆਂ ਚੱਲਦੀਆਂ ਸੀ ਸਮੇਂ ਦੇ ਨਾਲ, ਪਰ ਬੜਾ ਮੁਸ਼ਕਲ ਹੁੰਦਾ ਸੀਗਾ ਜੀ। ਹੁਣ ਹੂੰ
ਲੁਧਿਆਣੇ ਲੁਧਿਆਣੇ ਬੱਸ ਸਟੈਂਡ ਤੋਂ ਜੀ ਮੈਨੂੰ ਯਾਦ ਹੈ ਵੀ ਉਂਗਲੀ ਫੜ ਕੇ ਮਾਤਾ ਜੀ ਦੀ ਮੈਂ ਹੈਬੋਵਾਲ ਤੱਕ ਵਿੱਚੋਂ ਦੀ ਰਾਹ ਜਾਂਦਾ ਸੀ, ਨਿਕਲਦਾ ਕੱਟ ਮਾ ਕੱਟ ਮਾਰਦਾ, ਸ਼ਾਇਦ ਹੁਣ ਵੀ ਉਹ ਹੋਵੇ ਰਸਤਾ ਪਹੁੰਚਦਾ।
ਹੂੰ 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 ਹੂੰ
ਉਹ ਕਿਚਲੂ ਨਗਰ ਤੋਂ ਨਿਕਲ ਕੇ ਨਾ ਜੀ ਸਿੱਧਾ ਹੈਬੋਵਾਲ ਨਿਕਲ ਜਾਂਦਾ ਸੀਗਾ।
ਤਾਂ ਹੂੰ ਤਾਂ ਉਹ ਜਿਹੜਾ ਸੀਗਾ ਨਾ ਜੀ ਨਜ਼ਾਰਾ, ਹੁਣ ਤਾਂ ਉੱਥੇ ਬਣ ਗਏ ਸ਼ੋਰੂਮ, ਕਿ ਕਿਆ ਮਤਲਬ ਉੱਥੇ ਬਣ ਗਿਆ ਮਾਰਕੀਟ ਸੀ।
ਉਹ ਯਾਦ ਆਉਂਦੀ ਜੀ ਬੜੀ ਉਸ ਗੱਲ।
ਦਰਖਤ ਸਾਰੇ ਖਤਮ ਹੋ ਗਏ, ਰੁੱਖ ਸਾਰੇ ਖਤਮ ਹੋ ਗਏ। ਇਹ ਇੱਕ ਦਰਦ ਅਸੀਂ ਸਾਰੇ ਪੰਜਾਬੀ ਆਪਣੇ ਦਿਲ ਦੇ ਵਿੱਚ ਲਈ ਬੈਠੇ ਹਾਂ। ਜਿਹੜੇ ਪਚਾਨਵੇਂ ਸਾਲ ਦੇ, ਨੱਬੇ ਸਾਲ ਦੇ ਬਾਬੇ ਹੈ, ਜਦੋਂ ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ, ਉਹ ਆਪਣੇ ਪੁਰਾਣੀ ਜ਼ਮੀਨਾਂ ਨੂੰ, ਖੂਹਾਂ ਨੂੰ, ਛੱਪੜਾਂ ਨੂੰ, ਟਾਹਲੀਆਂ ਨੂੰ, ਰੁੱਖਾਂ ਨੂੰ ਔਰ ਪਿੱਪਲਾਂ ਨੂੰ, ਬੋਹੜਾਂ ਨੂੰ ਯਾਦ ਕਰਕੇ ਉਹ ਬਹੁਤ ਭਾਵੁਕ ਹੋ ਜਾਂਦੇ ਆ ਜੀ।
ਬਿਲਕੁਲ।
ਲਓ ਜੀ, ਆਹ ਏਰੀਆ ਹੁਣ ਜ਼ਰੂਰ ਪਛਾਣਿਓ ਜੀ ਅਸੀਂ ਕਿੱਥੋਂ ਲੰਘਦੇ ਹਾਂ। ਇੱਧਰ ਦੇਖੋ ਭੱਠੇ ਵੀ ਬਣੇ ਹੋਏ ਜੀ, ਔਰ ਇਹ ਦੋਨੋਂ ਪਾਸੇ ਸੜਕ ਦੇ ਭੱਠੇ ਹੈ ਜੀ, ਔਰ ਸਾਹਮਣੇ ਰੁੱਖਾਂ ਦੀ ਜਿਹੜੀ ਤੁਸੀਂ ਛਾਂ ਵੀ ਨਾਲ ਨਾਲ ਦਿਖਾਉਂਦੇ ਜਾਓ ਜੀ। ਤੇ ਏਰੀਆ ਦੱਸੋ ਜੀ, ਪਿੰਡਾਂ ਦੇ ਨਾਂ ਦੱਸੋ ਜੀ, ਇਸ ਸਮੇਂ ਅਸੀਂ ਕਿਸ ਪਿੰਡ ਦੇ ਕੋਲੋਂ ਲੰਘ ਰਹੇ ਹਾਂ ਜੀ, ਜ਼ਰੂਰ ਦੱਸਿਓ ਜੀ। ਭਾਈ ਸਾਹਿਬ, ਲੋਕਾਂ ਨੇ, ਸਾਡੇ ਪੰਜਾਬੀਆਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਚੈਨਲ ਨੂੰ, ਔਰ ਅੱਜ ਸਾਡਾ ਚੈਨਲ ਤਿੰਨ ਲੱਖ ਵੀਹ ਹਜ਼ਾਰ ਦਾ ਅੰਕੜਾ ਪਾਰ ਕਰ ਚੁੱਕਿਆ ਫੇਸਬੁੱਕ ਤੇ। ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਜੀ। ਕਰ ਦਿਓ ਜੀ ਤੁਸੀਂ ਵੀ ਜੀ। ਹੂੰ
ਬਿਲਕੁਲ ਜੀ, ਇਹ ਜੋ ਕੁਝ ਵੀ ਕਾਮਯਾਬੀ ਹੈ, ਸਫਲਤਾ ਹੈ, ਇਹ ਸਰੋਤਿਆਂ ਤੋਂ ਬਗੈਰ ਨਹੀਂ ਹੈ। ਤੁਸੀਂ ਇਹਦੇ ਜਿਹੜੇ ਪਹਿਲੇ ਹੱਕਦਾਰ ਹੋ, ਇਹ ਵਧਾਈ ਤਾਂ ਹੀ ਹੈ ਤੁਸੀਂ ਸਾਡੇ ਵਲੌਗਸ ਦੇਖਦੇ ਹੋ, ਵੀਡੀਓਜ਼ ਦੇਖਦੇ ਹੋ, ਸਾਨੂੰ ਪਿਆਰ ਦਿੰਦੇ ਹੋ, ਸਾਨੂੰ ਹੌਸਲਾ ਦਿੰਦੇ ਹੋ, ਅਸੀਂ ਤੁਰੇ ਰਹਿੰਦੇ ਹਾਂ। ਅੱਜ ਵੀ ਅਸੀਂ ਨਿਕਲ ਪਏ ਜੀ, ਇਹ ਵੀ ਸਰੋਤਿਆਂ ਕਰਕੇ ਨਿਕਲੇ ਹੋਏ ਹਾਂ ਅਸੀਂ।
ਹੂੰ ਬਿਲਕੁਲ ਜੀ, ਖਿੱਚ ਹੈ, ਤਾਂਘ ਹੈ ਜੀ। ਸਾਨੂੰ ਸਾਨੂੰ ਹਮੇਸ਼ਾ ਜੀ ਇੱਕ ਦਿਲ ਕਰਦਾ ਵੀ ਕੁਛ ਨਾ ਕੁਛ ਦਿਖਾਈਏ ਬਸ।
ਕੁਛ ਹਮੇਸ਼ਾ ਅੰਦਰ ਸੀਨੇ 'ਚ ਅੱਗ ਲੱਗੀ ਰਹਿੰਦੀ ਹੈ ਵੀ ਇੱਕ ਜਵਾਲਾ ਚੱਕਦੀ ਹੈ ਵੀ ਕੁਛ ਨਾ ਕੁਛ ਦਿਖਾ ਦਈਏ ਜੀ, ਬਸ ਇੱਕ ਭੁੱਖ ਜੀ ਲੱਗੀ ਰਹਿੰਦੀ ਅੰਦਰ ਵੀ ਕੁਛ ਨਾ ਕੁਛ ਦਿਖਾ ਦਈਏ, ਪੇਸ਼ ਕਰ ਦਈਏ ਜੀ।
ਉਹ ਭੁੱਖ ਵੀ ਤਾਂ ਲੱਗਦੀ ਏ, ਇਹ ਸਰੋਤੇ ਕਮੈਂਟਸ ਕਰਦੇ ਨੇ ਬਹੁਤ।
ਹੂੰ
ਹਾਂਜੀ, ਔਰ ਇੰਨੇ ਪਿਆਰੇ ਪਿਆਰੇ ਕਮੈਂਟਸ ਆਉਂਦੇ ਨੇ ਨਾ ਜੀ, ਔਰ ਵੀ ਤੁਸੀਂ ਸਾਨੂੰ ਘਰ ਬੈਠਿਆਂ ਨੂੰ ਦਿਖਾ ਰਹੇ ਹੋ ਜੀ ਇਲਾਕੇ ਦੀ।
ਜੀ, ਹੂੰ
ਚੋਪੜਾ ਬ੍ਰਦਰਸ, ਤੁਹਾਡਾ ਬਹੁਤ ਧੰਨਵਾਦ ਜੀ।
ਬਿਲਕੁਲ ਜੀ। ਆ ਫੇਰ ਦਿਖਾ ਦਿਓ ਜੀ ਇੱਕ ਸੀਨ, ਦੇਖੋ ਜੀ ਆਹ ਨਜ਼ਾਰਾ ਜੀ, ਕਮਾਲ ਦੀ ਗੱਲ ਹੈ, ਕਿਆ ਸੋਹਣਾ ਨਜ਼ਾਰਾ ਜੀ, ਨਜ਼ਾਰਾ ਆ ਗਿਆ।
ਹਾਂ ਦੇਖੋ ਜੀ, ਆਹ
ਆ ਮੁੰਡਾ ਹੱਥ ਛੱਡ ਕੇ ਸਾਈਕਲ ਚਲਾਉਣ ਦੀ ਪ੍ਰੈਕਟਿਸ ਕਰ ਰਿਹਾ। ਆਹ ਏਰੀਆ ਦੇਖੋ ਜੀ, ਆਹ ਹੈ ਰੋਪੜ ਜ਼ਿਲ੍ਹੇ ਦਾ ਇੱਕ ਖਾਸ ਏਰੀਆ ਜੀ। ਕਮਾਲ ਦੀ ਗੱਲ ਹੈ, ਤੁਸੀਂ ਰੁੱਖ ਦੇਖੋ, ਟਾਹਲੀਆਂ ਦੇਖੋ, ਆਲੇ ਦੁਆਲੇ ਦੇਖੋ, ਸੀਨ ਨਜ਼ਾਰਾ ਦੇਖੋ ਜੀ। ਸ਼ਾਮ ਦਾ ਤਕਰੀਬਨ ਸਾਢੇ ਚਾਰ ਦਾ ਸਮਾਂ ਹੈ ਔਰ ਪੂਰੀ ਛਾਂ ਕੀਤੀ ਹੋਈ ਰੁੱਖਾਂ ਨੇ ਇੱਥੇ ਜੀ। ਔਰ ਬਾਹਰਲੇ ਪਾਸੇ ਕਾਫੀ ਗਰਮੀ ਹੈ, ਪਰ ਜਿੱਥੋਂ ਸਾਡੀ ਗੱਡੀ ਲੰਘ ਰਹੀ ਹੈ ਇੱਥੇ ਪੂਰੀ ਛਾਂ ਹੈ ਜੀ। ਪੰਜਾਬੀ ਵਿਰਸੇ ਦੇ ਨਾਲ ਜੁੜੇ ਹੋਏ ਸਾਰੇ ਸੱਜਣ ਮਿੱਤਰ ਪਿਆਰੇ, ਦੇਖੋ ਜੀ, ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਬਾਰ-ਬਾਰ ਅਸੀਂ ਕਹਿ ਰਹੇ ਹਾਂ ਕਿ ਜੇਕਰ ਤੁਹਾਡੇ ਏਰੀਏ ਦੇ ਵਿੱਚ ਵੀ ਅਜਿਹੀ ਰੁੱਖਾਂ ਦੀ ਸੁਰੰਗ ਬਣੀ ਹੋਈ ਹੈ, ਤੁਹਾਡੇ ਏਰੀਏ ਦੇ ਵਿੱਚ ਵੀ ਇਸ ਤਰ੍ਹਾਂ ਹੀ ਛਾਂਦਾਰ ਰੁੱਖ ਜਿਹੜੇ ਸੜਕ ਤੇ ਨਾਲੇ ਆਲੇ ਦੁਆਲੇ ਲੱਗੇ ਹੋਏ ਨੇ ਤੇ ਪੂਰਾ ਗੋਲ ਧਾਰਾ ਕਹਿੰਦੇ ਪੰਜਾਬੀ 'ਚ ਸਾਹਮਣੇ ਬਣਿਆ ਹੋਇਆ, ਥੋੜ੍ਹਾ ਕੈਮਰਾ ਅੱਗੇ ਕਰ ਦਿਓ ਜੀ, ਆਹ ਬਣਿਆ ਹੋਇਆ, ਤਾਂ ਜ਼ਰੂਰ ਕਮੈਂਟ ਕਰਿਓ। ਹੋ ਸਕਦਾ ਤੁਸੀਂ ਜੇ ਸੰਭਵ ਹੋ ਸਕਦਾ ਤਾਂ ਉਸ ਏਰੀਏ ਦੀਆਂ ਤਸਵੀਰਾਂ ਖਿੱਚ ਕੇ ਸਾਂਝੀਆਂ ਕਰ ਦਿਓ ਜੀ। ਲਓ ਜੀ, ਪਿੰਡਾਂ ਦੇ ਵਲੌਗ ਕਵਰ ਕਰਦੇ ਕਰਾਏ ਅੱਜ ਅਸੀਂ ਵਲੌਗਿੰਗ ਕਰਨ ਜਾ ਰਹੇ ਹਾਂ ਤੇ ਇੱਕ ਬਜ਼ੁਰਗ ਮਾਤਾ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਤੇ ਰਸਤੇ 'ਚ ਤੁਹਾਨੂੰ ਆਹ ਪੂਰਾ ਏਰੀਆ ਦਿਖਾ ਦਿੱਤਾ ਜੀ ਤੇ ਨਾਲੇ ਤੁਹਾਡੇ ਕਮੈਂਟਿੰਗ ਇਨਵਾਈਟ ਕਰ ਰਹੇ ਹਾਂ ਤੇ ਨਾਲੇ ਤੁਹਾਨੂੰ ਏਰੀਆ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ ਗੱਡੀਆਂ ਵਾਲੇ, ਇਹ ਹੈ ਜੀ ਗੱਡੀਆਂ ਵਾਲੇ। ਹਾਂ, ਇਹ ਕਮਿਊਨਿਟੀ ਹੈ ਨਾ ਜੀ ਜਿਹੜੀ ਗੱਡੀਆਂ ਵਾਲੇ, ਹਾਂਜੀ, ਇਹ ਰਾਜਪੂਤ ਹੈ ਵੈਸੇ ਤੇ ਇਸ ਏਰੀਏ 'ਚ ਇਹਨਾਂ ਨੇ ਕਈ ਥਾਵਾਂ ਤੇ ਡੇਰਾ ਲਾਇਆ ਹੋਇਆ ਤਿੰਨ ਚਾਰ ਪਿੰਡਾਂ ਦੇ ਵਿੱਚ ਜੀ।
ਜੀ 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 ਜੀ।
ਔਰ ਹੁਣ ਬਣਨ ਲੱਗ ਗਿਆ ਪਲਾਸਟਿਕ ਦਾ ਸਮਾਨ। ਹਰੇਕ ਪਿੰਡ ਦੀ ਸ਼ਾਨ ਹੁੰਦਾ ਗੇਟ ਜੀ, ਗੇਟ ਤੇ ਪਾਇਓ ਕੈਮਰਾ ਜੀ, ਆਹ ਗੇਟ ਦਾ ਦਿਖਾਣਾ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਗੇਟ ਬਣਿਆ ਹੋਇਆ, ਉਹ ਯਾਦਗਾਰੀ ਗੇਟ ਦਾ ਨਾਂ ਲਿਖਿਓ ਜੀ ਤੁਸੀਂ, ਕਿਸ ਸ਼ਖਸੀਅਤ ਦੀ ਯਾਦ ਦੇ ਵਿੱਚ ਗੇਟ ਬਣਿਆ ਹੋਇਆ, ਗੇਟ ਤੁਹਾਨੂੰ ਦਿਖਾਇਆ। ਔਰ ਇੱਕ ਇਹ ਦੋ ਪਿੰਡਾਂ ਦਾ ਜੋੜਾ ਹੈਗਾ ਜੀ, ਇੱਥੇ ਜੋੜਾ ਹੈ ਦੋ ਪਿੰਡ ਜੀ, ਇੰਨਾ ਹਿੰਟ ਦੱਸ ਦਿੰਦੇ ਆਪਾਂ। ਤੇ ਇਹ ਘਾੜ ਦੇ ਇਲਾਕੇ ਦਾ ਸਭ ਤੋਂ ਵੱਡਾ ਪਿੰਡ। ਔਰ ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਘਾੜ ਦੇ ਇਲਾਕੇ ਦੀ ਰਾਜਧਾਨੀ ਕਹਿੰਦੇ ਜਿਸ ਨੂੰ, ਘਾੜ ਦੇ ਇਲਾਕੇ ਦੀ ਰਾਜਧਾਨੀ ਕਹਿੰਦੇ, ਮੈਂ ਨਹੀਂ ਕਹਿੰਦਾ, ਜਿਹੜੇ ਇੱਥੇ ਰਹਿੰਦੇ ਆ ਉਹ ਦੱਸਦੇ ਆ ਕਿ ਘਾੜ ਦੇ ਇਲਾਕੇ ਦੀ ਰਾਜਧਾਨੀ ਹੈ ਜੀ।
ਹਾਏ
ਤੇ ਇਹ ਸਾਹਮਣੇ ਤੁਹਾਡਾ ਸਕੂਲ, ਇਸ ਏਰੀਏ ਦੇ ਲੋਕਾਂ ਨੂੰ ਆਪਣਾ ਸਕੂਲ ਤਾਂ ਪਹਿਚਾਣ ਆ ਜਾਏਗੀ ਜੇਕਰ ਇਸ ਸਕੂਲ 'ਚ ਪੜ੍ਹੇ ਤਾਂ। ਆਹ ਪਿੰਡ ਦੇਖੋ ਜੀ, ਪਿੰਡ ਦਾ ਅੱਡਾ ਦੇਖੋ ਜੀ, ਪਿੰਡ ਦਾ ਅੱਡਾ, ਪਿੰਡ ਦੀ ਸ਼ਾਨ ਹੁੰਦੀ ਹੈ, ਪੂਰੇ ਇਲਾਕੇ ਦੀ ਸ਼ਾਨ ਹੁੰਦੀ ਹੈ ਜੀ। ਇੱਥੇ ਦੀ ਜਿਹੜੀ ਮਸ਼ਹੂਰ ਦੁਕਾਨ ਹੈ ਨਾ ਪੁਰਾਣੀ ਕੋਈ ਤੁਹਾਡੇ ਖਾਣ ਪੀਣ ਦੀ ਜਾਂ ਰਾਸ਼ਨ ਦੀ ਜਾਂ ਕਿਸੇ ਪ੍ਰਕਾਰ ਦੀ ਵੀ, ਉਸ ਦੇ ਉੱਤੇ ਕਰਿਓ ਕਮੈਂਟ ਜੀ। ਤੇ ਅਸੀਂ ਕਲੋਜ਼ਿੰਗ ਲੈਣੀ ਉਹ ਸੱਜਣ ਮਿੱਤਰ ਪਿਆਰੇ ਨਾਲ ਦਿਖਾ ਕੇ ਜੀ। ਤੁਸੀਂ ਕੈਮਰਾ ਔਨ ਹੀ ਰੱਖਿਓ ਜੀ ਹਜੇ, ਹਾਂ, ਕਿਉਂਕਿ ਉਹ ਵੇਟ ਕਰ ਰਹੇ ਨੇ ਜੀ ਸਾਡੀ, ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਸਾਂਝੀ ਕਰਨੀ ਹੈ।
ਜੀ।
ਤੁਹਾਨੂੰ ਮਿਲਾਉਂਦੇ ਆ, ਬਹੁਤ ਖਾਸ ਸ਼ਖਸੀਅਤ ਹੈ, ਬਹੁਤ ਵਧੀਆ ਬੰਦੇ ਆ, ਉਹ ਪਰਿਵਾਰ ਬੜਾ ਵਧੀਆ ਜੀ। ਔਰ ਖਾਸ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਸੰਤਾਲੀ ਦੇ ਵਿੱਚ ਜਿਹੜੇ ਮੁਸਲਮਾਨ ਪਰਿਵਾਰ ਰਹਿ ਗਏ ਸੀਗੇ, ਉਹਨਾਂ 'ਚ ਕੁਝ ਪਰਿਵਾਰ ਅਜਿਹੇ ਹੈ ਜਿਹੜੇ ਹੁਣ ਵੀ ਇੱਥੇ ਬੜੇ ਕਾਮਯਾਬ ਹੈ, ਨਾਮ ਹੈ ਉਹਨਾਂ ਦਾ। ਤੇ ਉਹਨਾਂ ਦੇ ਵਿੱਚੋਂ ਇੱਕ ਹੈ ਸਾਦ ਮੁਹੰਮਦ। ਵੈਸੇ ਉਹਨਾਂ ਦਾ ਨਾਂ ਕੁਛ ਸ਼ਾਦ ਮੁਹੰਮਦ ਸੀਗਾ, ਉਹ ਮਾਸਟਰ ਨੇ ਕਹਿੰਦੇ ਲਿਖਣ ਲੱਗਿਆ ਸਾਦ ਲਿਖ ਦਿੱਤਾ ਤੇ ਉਹ ਬਣ ਗਿਆ ਸਾਦ ਮੁਹੰਮਦ। ਤਾਂ ਮੈਂ ਕਹਿੰਦਾ ਵੀ ਹਿੰਦੂ ਮੁਸਲਮਾਨ ਦੀ ਜਿਹੜੀ ਹੈ ਉਹ ਅਸੀਂ ਏਕਤਾ ਦੀ ਗੱਲ ਕਰ ਸਕਦੇ ਹਾਂ ਕਿ ਸਾਦ ਮੁਹੰਮਦ ਸਰਟੀਫਿਕੇਟ ਤੇ ਸਾਦ ਮੁਹੰਮਦ ਹੈ ਉਹਨਾਂ ਦਾ ਨਾਂ ਜੀ।
ਹਾਂ।
ਤੇ ਆਪਾਂ ਹੁਣ ਉੱਥੇ ਪਹੁੰਚ ਗਏ ਹਾਂ ਜੀ। ਪਿੰਡ ਦਾ ਨਾਂ ਤੁਸੀਂ ਦੱਸਿਓ ਜੀ। ਲਓ ਜੀ, ਅਸਲਾਮ ਅਲੈਕਮ ਜੀ। ਅਸਲਾਮ ਅਲੈਕਮ ਜੀ। ਵਾਹ ਜੀ ਵਾਹ, ਸੱਜਣ ਮਿੱਤਰ ਪਿਆਰੇ ਹੈ ਜੀ, ਕਮਾਲ ਦੀ ਗੱਲ ਹੈ। ਈਦ ਮੁਬਾਰਕ ਤੁਹਾਨੂੰ ਜੀ। ਹਾਂਜੀ, ਈਦ ਦੀਆਂ ਮੁਬਾਰਕਾਂ। ਛੋਟੇ ਬ੍ਰਦਰ ਹੈ ਜੀ ਰਾਜੇਸ਼ ਜੀ। ਹਾਂਜੀ, ਆਹ ਦੇਖੋ ਸੱਜਣ ਮਿੱਤਰ ਪਿਆਰੇ ਸਾਡੇ,
ਜੂਸ ਨੂੰ ਗੇੜਾ ਦੇਣ ਤੋਂ ਬੈਠੇ ਹਾਂ। ਹੋਰ ਠੀਕ ਹੈ, ਮੁਬਾਰਕਾਂ ਭਾਈ ਤੁਹਾਨੂੰ ਬਹੁਤ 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 ਮੁਬਾਰਕਾਂ।
ਈਦ ਦੀਆਂ ਮੁਬਾਰਕਾਂ ਜੀ ਤੁਹਾਨੂੰ। ਹੈਂ, ਬਹੁਤ ਮਜ਼ਾ ਆ ਗਿਆ।
ਮੇਰਾ ਮਾਲਕ ਸਭ ਨੂੰ ਖੁਸ਼ੀਆਂ ਰੱਖੇ।
ਬੜੀ ਤਾਂਘ ਸੀ ਤੁਹਾਨੂੰ ਮਿਲਣ ਦੀ, ਬਹੁਤ ਤਾਂਘ ਸੀਗੀ ਜੀ।
ਅੱਛਾ,
ਆਹ ਦੇਖੋ ਜੀ, ਇਹਨਾਂ ਦਾ ਨਾਮ ਹੈ ਸ਼ਾਦ ਮੁਹੰਮਦ ਜੀ।
ਹੋਰ ਮਾਲਕ ਠੀਕ ਹੋ?
ਕੈਮਰੇ ਤੇ ਜੀ ਤੁਸੀਂ ਇਸ ਸਮੇਂ।
ਅੱਛਾ ਅੱਛਾ,
ਸ਼ਾਦ ਮੁਹੰਮਦ ਜੀ, ਵੈਸੇ ਕਹਿੰਦੇ ਸਾਦ ਮੁਹੰਮਦ ਲਿਖਤਾ ਉਹਨਾਂ ਨੇ।
ਹਾਂਜੀ, ਵੈਸੇ
ਹੈਂ, ਮੈਂ ਕਹਿੰਦਾ ਹਿੰਦੂ ਮੁਸਲਮਾਨ ਏਕਤਾ ਬਣਾਤੀ ਉਹਨਾਂ ਨੇ।
ਬਣਾਤੀ, ਹਾਂਜੀ ਹਾਂ ਬਿਲਕੁਲ।
ਹੈਂ, ਸ਼ਾਦ ਮੁਹੰਮਦ। ਇੱਧਰ ਵੀ ਭਾਈ ਸਾਹਿਬ ਤੇ ਵੀ ਕੈਮਰਾ ਪਾਇਓ ਜੀ। ਤੁਸੀਂ ਇਸ ਸਮੇਂ ਦੇਖ ਰਹੇ ਜੀ ਦੁਨੀਆ ਤੁਹਾਨੂੰ ਸਾਰੀ, ਔਰ ਹੱਥ ਹਿਲਾ ਕੇ ਵੇਵ ਕਰ ਸਕਦੇ ਜੀ ਤੁਸੀਂ ਇਸ ਤਰ੍ਹਾਂ ਕਰਕੇ। ਆ ਲਓ ਜੀ, ਇਹ ਭਾਈ ਸਾਹਿਬ ਕੀ ਕੀ ਨਾਂ ਹੈ ਜੀ ਇਹਨਾਂ ਦੇ ਜੀ?
ਉਹ ਨਜ਼ੀਰ ਮੁ- ਨਜ਼ੀਰ ਹੁਸੈਨ ਹੈ ਜੀ।
ਹਾਂਜੀ
ਇਹ ਸਭ ਤੋਂ ਛੋਟਾ ਮੁਹੰਮਦ ਹਲੀਮ ਹੈ।
ਜੀ।
ਮੇਰਾ ਨਾਮ ਸਾਦ ਮੁਹੰਮਦ ਹੈ।
ਪਿੰਡ ਦੱਸੋ ਜੀ ਕਿਹੜਾ ਜੀ ਆਪਣਾ?
ਪਿੰਡ ਸਾਡਾ ਪੁਰਖਾਲੀ ਹੈ ਜੀ, ਜ਼ਿਲ੍ਹਾ ਰੋਪੜ ਹੈ।
ਹੂੰ, ਪੁਰਖਾਲੀ ਜ਼ਿਲ੍ਹਾ ਰੋਪੜ ਦੱਸਤਾ ਜੀ ਹੁਣ ਤੁਹਾਨੂੰ ਜੀ। ਅਸੀਂ ਨਾ ਲੋਕਾਂ ਨੂੰ ਸਵਾਲ ਪਾਇਆ ਸੀ ਵੈਸੇ ਲੰਘ ਕਿੱਥੋਂ ਰਹੇ ਆ, ਤਾਂ ਤੁਹਾਨੂੰ ਦੇਖ ਕੇ ਤਾਂ ਸਭ ਨੇ ਕਹਿ ਦੇਣਾ ਬਾਕੀ ਪੁਰਖਾਲੀ ਹੈ।
ਅੱਛਾ ਅੱਛਾ,
ਪੁਰਖਾਲੀ ਰੋਪੜ ਜ਼ਿਲ੍ਹੇ ਦੀ ਰਾਜਧਾਨੀ। ਤੇ ਆਹ ਜਿਹੜਾ ਪਰਿਵਾਰ ਹੈ ਇਹਨਾਂ ਨੂੰ ਤਾਂ ਦੇਖ ਕੇ ਹਰ ਕੋਈ, ਦੇਖੋ ਨਾਂ ਇਹਨਾਂ ਦਾ ਪੂਰੇ ਇਸ ਇਲਾਕੇ ਦੇ ਵਿੱਚ ਜੀ, ਪੂਰਾ ਨਾਂ ਹੈ ਜੀ ਤੁਹਾਡਾ ਜੀ।
ਤੁਹਾਡੀਆਂ ਦੁਆਵਾਂ ਹੈ ਜੀ, ਬਸ ਤੁਹਾਡੀਆਂ ਦੁਆਵਾਂ ਹੈ। ਹਾਂ ਬਸ,
ਤੇ ਇਹਨਾਂ ਨੇ ਸਾਡੇ ਵਾਸਤੇ ਪਪਾਇਆ ਜੂਸ ਤਿਆਰ ਕੀਤਾ ਹੋਇਆ, ਰਸਤੇ 'ਚ ਇਹਨਾਂ ਦਾ ਹੀ ਫੋਨ ਆ ਰਿਹਾ ਸੀਗਾ ਜੀ। ਲਓ ਜੀ, ਵਲੌਗ ਅਸੀਂ ਕਰਦੇ ਹਾਂ ਕਲੋਜ਼, ਤੇ ਅਸੀਂ ਅੱਜ ਪਿੰਡਾਂ ਨੂੰ ਕਵਰ ਕਰਨਾ ਹੈ ਤੇ ਇੱਥੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ। ਤੇ ਸ਼ਾਦ ਮੁਹੰਮਦ ਜੀ ਦਾ ਤਹਿ ਦਿਲੋਂ ਤੁਹਾਡਾ ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ।
ਧੰਨਵਾਦ ਭਾਈ, ਬਹੁਤ ਬਹੁਤ ਧੰਨਵਾਦ।